ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਜਦ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ, ਤੁਸੀਂ ਪੈਸੇ ਲਾਉਣੇ ਆ ਬਾਈ। ਜੋ ਵੀ ਪ੍ਰੋਪਰ ਜਾਣਕਾਰੀ ਦਿੱਤੀ ਜਾਊ ਵੀਡੀਓ ਵਿੱਚ, ਉਹ ਮਾਲਕ ਵੱਲੋਂ ਦਿੱਤੀ ਜਾਂਦੀ ਹੈਗੀ। ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ ਵਾ। ਹੁਣ ਜਿਹੜਾ ਦੁੱਧ ਵਾ ਦੱਸੂਗਾ ਬਾਈ ਦੱਸੂਗਾ। ਤੁਸੀਂ ਬਾਈ ਤੋਂ ਪਸ਼ੂ ਲੈਣਾ ਤੇ ਬਾਈ ਨੇ ਪਸ਼ੂ ਵੇਚਣਾ ਵਾ। ਨਾ ਤਾਂ ਮੈਂ ਤੁਹਾਡੇ ਤੋਂ ਪੈਸੇ ਲੈਣੇ ਆ ਤੇ ਨਾ ਮੈਂ ਤੁਹਾਨੂੰ ਕੋਈ ਪਸ਼ੂ ਦੇਣਾ ਵਾ। ਇਸ ਲਈ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਵੀ ਤੁਸੀਂ ਜੇ ਤਾਂ ਗੱਭਣ ਪਸ਼ੂ ਆ ਤਾਂ ਚੰਗੇ ਚੇਪਾ ਕੱਢ ਕੇ ਲਓ, ਜੇ ਤੋਕੜ ਗੱਭਣ ਆ ਤਾਂ ਕੋਈ ਚੈੱਕ ਪਾਸ ਆਪਦਾ ਗਰੰਟੀ ਤੇ ਕਰਾ ਕੇ ਲੈ ਜਾਓ। ਜੇ ਗਰੰਟੀ ਤੇ ਵੀ ਲਿਜਾਂਦਾ ਆਪਦੀ ਤੇ ਉਹ ਬਈ ਆਪਦਾ ਆਪ ਜ਼ਿੰਮੇਵਾਰ ਆ। ਤੇ ਜੇ ਸੂਇਆ ਸੂਇਆ ਨਾਗਾ ਤਾਂ ਦੋ ਟਾਈਮ ਚੋ ਕੇ ਜ਼ਰੂਰ ਲਿਜਾਓ, ਕਿਉਂਕਿ ਪੈਸਾ ਬਹੁਤ ਔਖਾ ਬਣਦਾ ਵਾ। ਇਸ ਲਈ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਕਿਤੇ ਵੀ ਪਸ਼ੂ ਲੈਂਦੇ ਆ, ਤਸੱਲੀ ਜ਼ਰੂਰ ਕਰਿਆ ਕਰੋ। ਤੇ ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਬਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੇਖ ਗਿਆ ਪਰਸੋਂ ਵਾਲਾ ਮਾਲ?
ਹਾਂ ਜੀ ਬਾਈ, ਉਹ ਵਹਿ ਗਿਆ ਜੀ।
ਠੀਕ ਆ ਬਈ, ਜਿਹੜੀ ਆ ਵੈੜ ਵਿਕਾਊ ਕੀਤੀ ਆ ਬਈ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਤੀਜਾ ਬਾਈ।
ਠੀਕ ਹੈ ਜੀ, ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਬਾਈ 4 ਤੋਂ 5 ਮਹੀਨੇ।
ਠੀਕ ਹੈ ਜੀ।
ਹਾਂਜੀ।
ਦੁੱਧ ਇਹਦਾ ਕੰਡੇ ਵਾਲਾ ਜਮਾ ਤਿਆਰ ਬਾਈ ਥੱਲੇ?
ਇਹ ਥੱਲੇ ਹੈਗਾ ਦੁੱਧ ਤਾਂ 12 ਕਿਲੋ ਬਾਈ, ਆਪਾਂ 11 ਕਿਲੋ ਕੰਡਾ ਤੇ ਮਾਰ ਲੈਣਾ ਅਗਲਾ ਬਾਈ।
ਠੀਕ ਹੈ ਜੀ।
ਦੋ ਡੰਗ ਚੋਲੇ, ਚਾਰ ਡੰਗ ਚੋਲੋ ਜੀ।
ਠੀਕ ਹੈ ਜੀ।
ਹਾਂਜੀ।
ਠੰਡੀ ਸੀਲ ਬਾਈ ਜਮਾ?
ਹਾਂਜੀ ਬਾਈ, ਜਮਾ ਠੰਡੀ ਸੀਲ ਆ ਜੀ।
ਠੀਕ ਹੈ ਜੀ।
ਤੇ ਡੇਢ ਮਹੀਨਾ ਬਾਈ ਨੂੰ ਹੋ ਗਿਆ ਮਣੀ ਨੂੰ ਵੀ।
ਠੀਕ ਹੈ ਜੀ।
ਤੇ ਆਪਾਂ ਤਾਂ ਖਾਲੀ ਕਰਕੇ ਹੀ ਦੇਵਾਂਗੇ, ਠੀਕ ਆ।
ਠੀਕ ਹੈ ਜੀ।
ਗਾਂ ਵਾਲਾ ਆਪਦੀ ਕਿਸਮਤ ਆ ਗਾਂ ਵਾਲੇ ਦੀ।
ਠੀਕ ਹੈ ਜੀ। 11 ਕਿਲੋ ਕੰਡਾ ਚੜਾਊਗੀ ਤੇਰੇ ਘਰੇ?
ਹਾਂ ਜੀ, 11 ਕਿਲੋ।
ਠੀਕ ਹੈ ਜੀ। ਕੱਢ ਦੇ ਬਾਹਰ ਨੂੰ। ਲਓ ਵੀ ਦੋਸਤੋ, ਤੀਜਾ ਸੂਆ ਸੂਈ ਆ। ਬਾਈ ਦੀ ਇਮਾਨਦਾਰੀ ਵਾਲਾ 2 ਮਹੀਨੇ ਹਰੇਕ ਕਹਿੰਦਾ 11 12 ਕਿਲੋ ਵਾਲੀ ਨੂੰ। ਬਾਈ ਕਹਿੰਦਾ 4 4.5 ਮਹੀਨੇ ਸੂਈ ਸਮਾਂ ਦੱਸਿਆ ਵਾ ਤੇ ਉਹ ਕਹਿੰਦੇ ਡੇਢ ਮਹੀਨਾ ਬਣੀ ਨੂੰ ਵੀ ਹੋ ਗਿਆ। ਕੱਦ ਕਾਠ ਚੰਗਾ, ਵਜਨ ਬਹੁਤ ਹੈਗਾ ਤੇ ਵੇਖ ਸਕਦੇ ਹੋ ਜੀ, ਕੋਈ ਲਿੱਸੀ ਫਿੱਕੀ ਨਹੀਂ ਗੀ, HF ਨਸਲ ਚ ਪੈਂਦੀ ਹੈਗੀ। ਥਣਾਂ ਸਾਇਜ਼ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਾਂਗੇ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਵਾ। ਜੇ ਚੰਗੀ ਸੇਵਾ ਸੰਭਾਲ ਗੌਰ ਵਾਲਾ ਵੀਰ ਲੈ ਜਾਵੇ ਤਾਂ ਪੂਰਾ ਵੱਧ ਵੀ ਜਾਊਗੀ, ਨਹੀਂ 10 11 ਕਿਲੋ ਏਡੇ ਹਵਾਨੇ ਨੂੰ ਕੀ ਮਾੜਾ ਵਾ, ਇਹਨੇ ਦੇਈ ਜਾਣਾ ਵਾ 11 12 ਕਿਲੋ ਤਾਂ। ਡੇਢ ਮਹੀਨੇ ਦੀ ਬਣੀ ਵੀ ਆ, ਹੋਰ 15 ਦਿਨਾਂ ਨੂੰ ਚੈੱਕ ਹੋਏ ਚੰਗਾ ਡਾਕਟਰ 2 ਮਹੀਨੇ ਚੈੱਕ ਕਰ ਦਿੰਦਾ ਵਾ। ਥਣਾਂ ਦਾ ਸਾਇਜ਼ ਤੁਹਾਨੂੰ ਨੇੜੋਂ ਚੈੱਕ ਕਰਾਂ, ਸੋਹਣਾ ਹੱਥੀਂ ਚੁਆਈ ਵਾਲਾ ਮੁੱਠੀ ਵਾਲਾ ਥਣ ਹੈਗਾ। ਬਾਕੀ ਤੁਹਾਨੂੰ ਪਤਾ ਜਦ ਵੀ ਦੇਖੋ ਠੰਡੇ ਸੀਲ ਹੀ ਹੁੰਦੇ ਆ ਕਿ ਕੋਈ ਅੜ ਪਸ਼ੂ ਨਹੀਂ ਹੁੰਦਾਗਾ। ਰੂਟੀਨ 'ਚ ਘਰੋਂ ਵੀਡੀਓ ਬਣਦੇ ਰੂਟੀਨ 'ਚ ਬਹੁਤ ਸੇਲ ਹੋ ਕੇ ਜਾਂਦੇ ਆਗੇ। ਫੇਸ ਕੁਆਲਿਟੀ ਚੈੱਕ ਕਰ ਲਓ ਬਾਈ ਇਹਦੀ। ਹੁਣ ਫਿਰ ਕੰਮ ਇਕੱਲੇ ਦਾ ਕਰ ਲਿਆ?
ਹਾਂ ਬਾਈ, ਇਕੱਲੇ ਨੇ ਕੀਤਾ ਜੀ।
ਠੀਕ ਆ, ਹੁਣ ਇਕੱਲਾ ਹੀ ਹੁੰਦਾ ਹੈ?
ਹਾਂਜੀ।
ਠੀਕ ਹੈ ਜੀ।
ਠੀਕ ਹੈ ਬਾਈ, ਠੰਡੀ ਸੀਲ ਜਮਾ ਇੱਕ ਨੰਬਰ।
ਹਾਂ ਬਾਈ, ਇੱਕ ਬਾਈ ਆਪਣੀ ਮਿਹਨਤੀ ਹੋਈ ਆ ਸਾਰੇ ਭਰਾਵਾਂ ਨੂੰ।
ਠੀਕ ਹੈ ਜੀ।
ਤੇ ਇੱਥੇ ਆਪਣੇ ਘਰੇ ਚਾਰ ਡੰਗ ਚੋ ਲੈਣਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਅਗਲੇ ਦੀ ਆ ਬਾਈ ਜ਼ਿੰਮੇਵਾਰੀ।
ਠੀਕ ਹੈ, ਇੱਥੇ ਆ ਕੇ ਤਸੱਲੀ ਪਰ ਕਰ ਲੈਣ।
ਹਾਂ, ਹਾਂਜੀ।
ਠੀਕ ਹੈ ਜੀ।
ਮੁੜ ਕੇ ਕੋਈ ਕੁਛ ਕਹਿੰਦਾ, ਕੋਈ ਕੁਛ ਹਨਾ ਮੁੜ ਕੇ। ਉਦੋਂ ਬਿਹਤਰ ਆ ਬਾਈ ਆਪਦੀ ਇੱਥੇ ਚਾਰ ਡੰਗ ਚੋ ਲੈਣ।
ਠੀਕ ਹੈ ਜੀ। ਆਹੋ, ਤਸੱਲੀ ਪਰਖ ਤੇ ਘਰੇ ਕਰ ਲੈਣ ਤੇਰੇ, ਮੁੜ ਕੇ ਖਰੀ ਖੋਟੀ ਅਗਲੇ ਦੀ ਹਨਾ।
ਹਾਂਜੀ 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 ਹਾਂਜੀ।
ਕੱਢ ਲੈ ਜੀ, ਬੰਨ ਲਈ। ਲਓ ਜੀ ਦੋਸਤੋ, ਵੀਰ ਵੱਲੋਂ ਬੇਨਤੀ, ਇਹ ਬੇਨਤੀ ਮੈਂ ਹਮੇਸ਼ਾ ਹਰੇਕ ਵੀਡੀਓ 'ਚ, ਜਾਦੂ ਵੀਰ ਹਰੇਕ ਵੀਡੀਓ ਬੇਨਤੀ ਕਰਦਾ ਹੁੰਦਾ ਵਾ, ਉਹ ਤਾਂ ਮੇਰੇ ਘਰੇ ਭਲਾ ਚਾਰ ਟਾਈਮ ਚਲੋ। ਜਦੋਂ ਮਾਲਕ ਕਹਿੰਦਾ ਮੇਰੇ ਘਰੇ ਚਾਰ ਟਾਈਮ ਚੋਲ ਗਏ ਆਪਾਂ, ਫਿਰ ਆਪਾਂ ਨੂੰ ਹਰਜ ਵੀ ਕੀ ਆ? ਚਾਰ ਟਾਈਮ ਦਾ ਉਹ ਭਲਾ ਤਿੰਨ ਟਾਈਮ ਆ, ਦੋ ਟਾਈਮ ਚੋ ਕੇ ਪਸ਼ੂ ਪਤਾ ਲੱਗ ਜਾਂਦਾ ਵਾ, ਕਿਉਂਕਿ ਪੈਸਾ ਬਹੁਤ ਔਖਾ ਬਣਾ, ਤਸੱਲੀ ਪਰ ਕਰਨਾ ਆਪਣਾ ਫਰਜ਼ ਬਣਦਾ ਵਾ। ਪਿਛਲੀ ਵਾਰੀ ਬਾਈ ਨੇ ਬੜਾ ਤੇ ਬੜਾ ਬਾਈ ਪਿਛਲੇ ਦੋਵੇਂ ਚਵਾ ਕੇ ਦਿੱਤੀਆਂ ਫਿਰ।
ਬਾਈ ਇੱਕ ਤਾਂ ਚੋ ਕੇ ਲੈ ਕੇ ਗਏ, ਇੱਕ ਬਾਈ ਆਪਾਂ ਊਂ ਭੇਜੀ ਆ ਬਾਈ ਨੂੰ।
ਠੀਕ ਹੈ ਜੀ।
ਹਾਂਜੀ।
ਠੀਕ ਆ। ਲਓ ਦੋ।
ਬਾਈ ਦਾ ਇੱਕ ਵਾਰ ਰੁਪਈਏ ਦਾ ਵੀ ਨੀ ਲਾਂਭਾ ਆਇਆ ਉਹਨਾਂ ਦਾ, ਜਿਹੜੀ ਗਾਂ ਭੇਜੀ ਆਪਾਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਲਓ ਜੀ ਦੋਸਤੋ, ਬਾਕੀ ਵੀ ਦੋਸਤੋ ਇੱਕ ਗੱਲ ਮੈਂ ਹੋਰ ਐਡ ਕਰਦਾ ਚਾਹੁੰਦਾ, ਕਿਉਂਕਿ ਬਾਈ ਕੋਲ ਤਾਂ ਪਸ਼ੂ ਆਉਂਦੇ ਆ ਗਾਉਂ, ਕਿਉਂਕਿ ਇਹ ਕੋਈ ਘਰੇ ਤਾਂ ਬਣਾਉਂਦਾ ਨਹੀਂਗਾ ਜਾਂ ਇਹਦੇ ਘਰ ਦੇ ਹੁਣ ਬਾਈ ਦੇ, ਪਰ ਜਿਵੇਂ ਆਈ ਜਾਂਦੇ ਆ ਉਵੇਂ ਵਿਕੀ ਜਾਂਦੇ ਆਗੇ। ਤਸੱਲੀ ਪਰਖ ਬਾਈ ਜਿਹੜੇ ਬੰਦੇ ਲੈਣੀ ਆ ਉਹ ਲਵੇ, ਕਿਉਂਕਿ ਇਹ ਕਰਕੇ ਲਿਆਇਆ ਵਾ। ਕਈ ਵਾਰੀ ਇਹ ਤੋਂ ਵੀ ਕੋਈ 19 ਕੀ ਹੋ ਸਕਦੀ ਪਸ਼ੂ ਲੈਣ ਦੇ ਵਿੱਚ, ਕਿਉਂਕਿ ਵਪਾਰੀ ਬੰਦੇ ਨੂੰ ਹੁੰਦਾ ਚੱਲ ਵੀ ਪਸ਼ੂ ਮਿਲ ਜਾਵੇ, ਘਰੇ ਖੜਾ ਰਵੇ ਹਨਾ। ਤੇ ਜਿਹੜੇ ਵੀਰ ਨੇ ਲੈਣੀ ਹੈਗੀ ਉਹ ਤਸੱਲੀ ਆਪਦੀ ਆਪ ਆ ਕੇ ਕਰ ਲਵੇ, ਕੱਲ੍ਹ ਨੂੰ ਕੋਈ ਉਲਾਂਭਾ ਦੇਣ ਨਾਲੋਂ ਬਿਹਤਰ ਆ ਵੀ ਆਪਦਾ ਆਪ ਤਸੱਲੀ ਕਰ ਲਵੇ। ਮੁੱਲ ਬਾਈ ਇਹਦਾ?
ਥੋੜੀ ਥੋੜੀ ਬਾਈ ਇੱਕ ਪਾਸੇ ਨੂੰ ਸਾਈਡ ਦਿਖਾਉਂਦੀ ਆ ਤੇ ਦੁੱਧ ਜਮਾ ਸਹੀ ਆ ਬਾਈ।
ਠੀਕ ਹੈ ਜੀ। ਦੋਸਤੋ, ਆਹ ਗੱਲ ਬਾਈ ਨੇ ਵਿੱਚ ਐਡ ਕਰਤੇ, ਮੈਂ ਪੁੱਛਣਾ ਹੀ ਸੀ ਬਾਈ ਨੂੰ।
ਹਾਂ, ਸਾਈਡ ਆ।
ਬਾਈ ਦਾ ਥੋੜੀ ਸਾਈਡ ਜ਼ਰੂਰ ਦਿਖਾਉਂਦੀ ਆ, ਪਰ ਬਾਈ ਦੁੱਧ ਜਮਾ ਓਕੇ ਉਚਾਰ ਸਾਨੂੰ ਇੱਕੋ ਜਿਹਾ ਨਿਕਲੂਗਾ।
ਹਾਂਜੀ।
ਬਾਕੀ ਕਿਉਂਕਿ ਬਾਈ ਦੇ ਘਰੇ ਮੈਂ ਨਾ ਕੱਲ੍ਹ ਦੀ ਆਈ ਵੀ ਆ ਇਹ ਹਨਾ, ਕੱਲ੍ਹ ਆਈ ਹੈ, ਬਾਈ ਨੇ ਦੋ ਟਾਈਮ ਚੋਲੀ ਆ ਆਪਦੀ।
ਕੱਲ ਹੀ ਆਈ ਆ ਜੀ।
ਬਾਕੀ ਦੋਸਤੋ ਫੇਰ ਬਾਰ-ਬਾਰ ਮੈਂ ਇਹ ਗੱਲ ਰਿਪੀਟ ਕਰਦਾ, ਤੁਸੀਂ ਆਪਦੀ ਚੋ ਕੇ ਲਵੋ, ਤੁਸੀਂ ਰਹੋ ਨਾ ਇਹ ਤੇ, ਭਲਾ ਸਾਈਡ ਆ ਭਲਾ ਜੇ ਮਰਜ਼ੀ ਤੁਸੀਂ ਤਸੱਲੀ ਕਰੋ ਇਹਦੇ ਘਰੇ ਆ ਕੇ, ਜੇ ਮਨਜ਼ੂਰ ਹੋਈ ਤਾਂ ਲੈ ਜਾਓ, ਤੇ ਨਹੀਂ ਤੁਹਾਡਾ 500 ਦਾ ਤੇਲ ਹੀ ਹੈਗਾ। ਜਿਵੇਂ ਕਿ ਆਪਾਂ ਕਹਿੰਦੇ ਬਾਈ 5 ਘੱਟ ਦੇ ਲਾ, ਬਾਈ 4 ਘੱਟ ਦੇ ਦੇ ਲਈ ਸਾਨੂੰ ਵੈੜ ਮੜਾਲਾ, ਮੁੜ ਕੇ ਇਹ ਗੱਲਾਂ ਨਾਲ ਕਿਰਾਏ ਸ਼ਰਾਏ ਵੱਧ ਪੈ ਜਾਂਦੇ ਹੈਗੇ। ਇਸ ਲਈ ਵੀ ਸਾਰਿਆਂ ਨੂੰ ਬੇਨਤੀ ਹੈ, ਤਸੱਲੀ ਪਰਖ ਜ਼ਰੂਰ ਕਰੋ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ, ਵਿੱਚੋਂ ਕੀ ਮਾਣ ਤਾਣ?
28,000 ਆ ਜੀ। ਹਾਂ ਬਾਈ, ਕਰ ਦਾਂਗੇ ਜੀ।
ਲਓ ਦੋਸਤੋ, 28,000 ਰੁਪਈਆ ਮੁੱਲ ਆ, ਵਿੱਚੋਂ ਕੀ ਬਾਈ ਮਾਣ ਤਾਣ ਜ਼ਰੂਰ ਕਰ ਦੂਗਾ। ਜਿਹੜੇ ਵੀਰ ਦੇ ਪਸੰਦ ਆਵੇ ਤੁਸੀਂ ਬਾਈ ਨਾਲ ਕਿਹੜੇ ਨੰਬਰ ਸਕਰੀਨ ਤੇ ਚੱਲੀ ਜਾਣਾ ਵਾ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਵੀਰ ਚੈਨਲ ਸਬਸਕ੍ਰਾਈਬ ਕਰ ਲਓ ਜੀ।